ਮੀਡੀਆ ਵੱਲ ਪਿੱਠ ਕਰਕੇ ਆਪਣੇ ਆਪ ਨੂੰ ਲੁਕਾਉਂਦੇ ਹੋਏ ਜਿਹੜੇ ਮੁੰਡੇ 6 ਪੁਲਿਸ ਦੀ ਗ੍ਰਿਫਤ ਦੇ ਵਿੱਚ ਖੜੇ ਨੇ, ਤਾਂ ਦੱਸ ਦਈਏ ਕਿ ਇਹ ਉਹੀ ਦਰਿੰਦੇ ਨੇ ਜਿਨ੍ਹਾਂ ਨੇ ਇੱਕ ਮਾਨਸਿਕ ਤੌਰ ਦੇ ਉੱਤੇ ਕਮਜ਼ੋਰ ਲੜਕੀ ਨੂੰ ਆਪਣੀ ਹਵਸ ਦਾ ਸ਼ਿਕਾਰ ਬਣਾਇਆ ਤੇ ਸਕੂਲ ਦੇ ਵਿੱਚ ਲਿਜਾ ਕੇ ਉਸ ਦੇ ਨਾਲ ਸਮੂਹਿਕ ਦੁਸ਼ਕਰਮ ਕੀਤਾ ਗਿਆ ਅਤੇ ਉਸ ਤੋਂ ਬਾਅਦ ਫਰਾਰ ਹੋ ਗਏ। ਤੇ ਜਦੋਂ ਲੜਕੀ ਦੇ ਪਰਿਵਾਰਕ ਮੈਂਬਰਾਂ ਨੂੰ ਇਸ ਬਾਰੇ ਪਤਾ ਲੱਗਿਆ ਤਾਂ ਉਹਨਾਂ ਦੇ ਹੋਸ਼ ਉੱਡ ਗਏ ਅਤੇ ਉਹਨਾਂ ਨੇ ਪੁਲਿਸ ਨੂੰ ਸ਼ਿਕਾਇਤ ਦਿੱਤੀ। ਪੁਲਿਸ ਨੇ ਕਾਰਵਾਈ ਕਰਦੇ ਹੋਏ ਇਹਨਾਂ ਹਵਸ ਦੇ ਦਰਿੰਦਿਆਂ ਨੂੰ ਗ੍ਰਿਫਤਾਰ ਕਰ ਲਿਆ। ਦੱਸਿਆ ਜਾ ਰਿਹਾ ਹੈ ਕਿ ਇਹ ਆਰੋਪੀ ਉਸ ਗੁਆਂਢ ਦੇ ਵਿੱਚ ਹੀ ਰਹਿੰਦੇ ਸੀ ਅਤੇ ਮੰਦਬੁੱਧੀ ਲੜਕੀ ਨੂੰ ਸ਼ਿਕਾਰ ਬਣਾਇਆ, ਜਿਸ ਤੋਂ ਬਾਅਦ ਪੁਲਿਸ ਨੇ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਪੁਲਿਸ ਦੇ ਉੱਚ ਅਧਿਕਾਰੀ ਨੇ ਇਸ ਪੂਰੀ ਘਟਨਾ ਨੂੰ ਲੈ ਕੇ ਆਪਣੀ ਜਾਣਕਾਰੀ ਸਾਂਝੀ ਕੀਤੀ।
ਇੱਦਾਂ ਜੀ ਕਿ 19 ਤਰੀਕ ਨੂੰ ਸਾਡੇ ਜਿਹੜੇ ਪੁਲਿਸ ਸਟੇਸ਼ਨ 'ਚ ਜਾਣਕਾਰੀ ਮਿਲੀ ਸੀ, ਜਿਹੜੀ ਲੜਕੀ ਹੈਗੀ ਉਹਦੀ ਮਾਤਾ ਨੇ ਦਿੱਤੀ ਸੀ ਕਿ ਉਹਦੀ ਇੱਕ ਲੜਕੀ ਹੈ, ਮਾਈਨਰ ਹੈ, ਉਹਦੇ ਨਾਲ 6 ਲੋਕ ਹੈਗੇ ਨੇ ਜਿਹੜੇ ਕਿ ਬਾਲਗ ਹੈ ਨੇ, ਉਹਨਾਂ ਨੇ ਇਹ ਜ਼ਬਰਦਸਤੀ ਕੀਤੀ ਹੈ, ਜਿਸ ਦੇ ਚੱਲਦੇ ਅਸੀਂ ਪੋਸਕੋ ਐਕਟ ਅਤੇ ਹੋਰ BNS ਦੀਆਂ ਧਾਰਾਵਾਂ ਦੇ ਅਧੀਨ ਇਹਨਾਂ ਦੇ ਖਿਲਾਫ ਪਰਚਾ ਦਰਜ ਕੀਤਾ। ਦੋਸ਼ੀਆਂ ਦੇ ਦੋਸ਼ੀ ਅਸੀਂ ਅਰੈਸਟ ਕਰ ਲਏ ਆ। ਹੁਣ ਜਿਹੜੀ ਲੜਕੀ ਹੈਗੀ ਆ, ਉਹਦਾ ਮੈਡੀਕਲ ਵੀ ਕਰਾ ਲਿਆ, ਦੋਸ਼ੀਆਂ ਦਾ ਅਸੀਂ ਰਿਮਾਂਡ ਵੀ ਲੈ ਕੇ ਉਹਨੂੰ ਪੁੱਛ ਪੜਤਾਲ ਕਰ ਰਹੇ ਹਾਂ। ਬਾਕੀ ਜਿਹੜੀਆਂ ਫੋਰਮੈਲਿਟੀ ਜਿੱਦਾਂ ਮੈਡੀਕਲ ਹੁੰਦਾ ਵਗੈਰਾ, ਉਹ ਸਾਰਾ ਕਰਾ ਰਹੇ ਹਾਂ।
ਕੀ ਕੁਝ ਸਾਹਮਣੇ ਆਇਆ ਹੁਣ ਤੱਕ ਜੀ? ਕੋਈ ਚੀਜ਼ ਕੁਝ ਆਇਆ ਸਾਹਮਣੇ?
ਇਹਦਾ ਜੀ ਤਫਤੀਸ਼ ਚੱਲ ਰਹੀ ਹੈ। ਜਿੱਦਾਂ ਲੜਕੇ ਦੇ ਕੰਪਲੇਨੈਂਟ ਨੇ ਕਿਹਾ, ਉਹ ਹੀ ਚੀਜ਼ਾਂ ਦਾ ਸਾਰਾ ਅਸੀਂ ਹੁਣ ਵੈਰੀਫਿਕੇਸ਼ਨ ਕਰ ਰਹੇ ਹੈਗੇ। ਜੋ ਲੜਕੀ ਦੀ ਮਾਤਾ ਨੇ ਬਿਆਨ 'ਚ ਦੱਸਿਆ, ਹੁਣ ਲੜਕੀ ਤੋਂ ਵੀ ਕਿਉਂਕਿ ਮਾਈਨਰ ਹੈਗੀ ਹੈ, ਥੋੜ੍ਹੀ ਉਹ ਸਿੱਧਰੀ ਵੀ ਹੈਗੀ ਹੈ, ਤੇ ਉਹਦੇ ਕੋਲ ਵੀ ਸਪੈਸ਼ਲ ਐਜੂਕੇਟਰ ਦੀ ਹਾਜ਼ਰੀ 'ਚ ਅਸੀਂ ਪੁੱਛ ਪੜਤਾਲ ਕਰਾਂਗੇ, ਫਿਰ ਜੋ ਆਉਣਗੇ ਉਹ ਚੀਜ਼ਾਂ ਨੂੰ ਤਸਦੀਕ ਕਰਾਂਗੇ।
ਇਹ ਗੁਆਂਢੀ ਹੋਈ ਨੇ?
ਸੁਣਿਆ ਹੈ ਕਿ ਨਾਲ ਹੀ ਰਹਿੰਦੇ ਨੇ, ਇੱਕੋ ਗੁਆਂਢੀ, ਆਂਢ ਗੁਆਂਢ ਦੇ ਹੀ ਨੇ ਸਾਰੇ।
ਮਤਲਬ ਤੁਹਾਡੇ ਵੱਲੋਂ ਸਿਰਫ FIR ਦਰਜ ਕਰਕੇ ਬੰਦੇ ਫੜ ਲਏ ਨੇ, ਹੁਣ ਅਗਲੀ ਇਨਵੈਸਟੀਗੇਸ਼ਨ ਚੱਲ ਰਹੀ ਹੈ?
ਹਾਂਜੀ, ਬਿਲਕੁਲ ਬਿਲਕੁਲ।
ਅਜੇ ਮਤਲਬ ਇਹ ਨਹੀਂ ਸਾਬਤ ਹੋਇਆ ਕਿ ਬਲਾਤਕਾਰ ਹੋਇਆ ਜਾਂ ਨਹੀਂ ਹੋਇਆ?
ਨਹੀਂ, ਬਲਾਤਕਾਰ ਦੀ ਹੀ ਤਫਤੀਸ਼ ਕਰ ਰਹੇ ਹਾਂ, ਤਫਤੀਸ਼ ਉਸੇ ਚੀਜ਼ ਦੀ ਹੋ ਰਹੀ ਹੈ।
ਖੈਰ ਦੇਖਿਆ ਜਾਵੇ ਤਾਂ ਅੱਜ ਦੇ ਸਮੇਂ ਦੇ ਵਿੱਚ ਲੋਕ ਹਵਸ ਦੇ ਇੰਨੇ ਕੁ ਭੁੱਖੇ ਹੋ ਗਏ ਨੇ ਕਿ ਉਹ ਤਾਂ ਨਾ ਤਾਂ ਬੱਚਿਆਂ ਦੀ ਉਮਰ ਦੇਖਣ ਤੇ ਨਾ ਹੀ ਕਿਸੇ ਦੀ ਹਾਲਤ, ਹਰੇਕ ਨੂੰ ਦੇਖ ਕੇ ਆਪਣੀ ਹਵਸ ਮਿਟਾਉਣ ਦੀ ਸੋਚ ਰੱਖਦੇ ਨੇ। ਤਾਂ ਅਜਿਹੇ ਲੋਕਾਂ ਦੇ ਖਿਲਾਫ ਕਿਵੇਂ ਦੀ ਸਜ਼ਾ ਹੋਣੀ ਚਾਹੀਦੀ ਹੈ, ਆਪਣੀ ਰਾਏ ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਜ਼ਰੂਰ ਸਾਂਝੀ ਕਰਿਓ। Haqeeqat TV ਪੰਜਾਬੀ ਲਈ ਬਠਿੰਡਾ ਤੋਂ ਗੋਬਿੰਦ ਸੈਣੀ ਦੀ ਰਿਪੋਰਟ।